ਸਾਰੀਆਂ। ਜਦੋਂ ਫਿਰ ਪਤਾ ਲੱਗਿਆ ਕਿ ਉਹਨਾਂ ਨੇ ਵੀ ਜ਼ਮੀਨ ਦੱਬੀ ਹੋਈ ਹੈ, ਉਹ ਕਹਿੰਦੇ ਅਸੀਂ ਗਊਆਂ ਵਾਸਤੇ ਚਾਰਾ ਬੀਜਦੇ ਆ। ਸੋ ਜਿਹੜੇ ਇਹ ਕਹਿੰਦੇ ਸੀ ਕਿ ਆਮ ਘਰਾਂ ਦੇ ਵਿੱਚੋਂ ਅਸੀਂ ਸਰਕਾਰਾਂ ਚਲਾਵਾਂਗੇ, ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਦੇਵਾਂਗੇ, ਅੱਜ ਕਿਹਨੂੰ ਦਿੱਤੀਆਂ ਐਮਪੀ 'ਚ? ਪੰਜ ਜਿਹੜੇ ਇਹਨਾਂ ਦੇ ਮੰਤਰੀ ਹੈ, ਉਹਨਾਂ ਨੂੰ ਟਿਕਟਾਂ ਦਿੱਤੀਆਂ। ਲਾਲਜੀਤ ਭੁੱਲਰ ਇਹਨਾਂ ਦਾ ਮੰਤਰੀ ਹੈ, ਅਮਨ ਅਰੋੜਾ ਇਹਨਾਂ ਦਾ ਮੰਤਰੀ ਹੈ, ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਦੇ ਵਿੱਚ ਹੈ। ਕਿੱਥੇ ਹੈ ਆਮ ਘਰਾਂ ਦੇ? ਸ਼ੈਰੀ ਕਲਸੀ ਐਮਐਲਏ, ਉਹਨੂੰ ਦਿੱਤੀ ਐਮਪੀ ਦੀ ਟਿਕਟ। ਗੁਰਮੀਤ ਸਿੰਘ ਖੁੱਡੀਆਂ ਮੰਤਰੀ ਹੈ, ਉਹਨੂੰ ਦਿੱਤੀ ਟਿਕਟ। ਕਿੱਥੇ ਗਏ ਆਮ ਘਰਾਂ ਦੇ ਮੁੰਡੇ? ਸੋ ਭਰਾਵੋ, ਇਹ ਕਹਿਣ ਕੂਣ ਦੀਆਂ ਹੀ ਗੱਲਾਂ ਹੁੰਦੀਆਂ। ਬਹੁਤ ਸਾਰੇ ਵਾਅਦੇ ਕਰਕੇ, ਝੂਠੇ ਵਾਅਦੇ ਕਰਕੇ ਸੋਸ਼ਲ ਮੀਡੀਆ ਰਾਹੀਂ ਇਹ ਸਰਕਾਰ ਆਈ ਸੀ ਤੇ ਇਹਨਾਂ ਦੇ ਜਿਹੜੇ ਵਾਅਦੇ, ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਲਾਲ ਬੱਤੀ ਕਲਚਰ ਖਤਮ ਕਰਾਂਗੇ, ਅਸੀਂ ਸੱਥਾਂ 'ਚੋਂ ਸਰਕਾਰਾਂ ਚਲਾਵਾਂਗੇ, ਅਸੀਂ ਰਿਕਸ਼ੇ ਵਾਲੇ ਤੋਂ ਰਿਬਨ ਕਟਾਵਾਂਗੇ, ਕਿੱਥੇ ਗਏ ਉਹ?
ਇੱਥੇ ਕੁਰਾਲੀ ਸ਼ਹਿਰ ਵਿੱਚ ਆਏ ਸਾਡੇ ਮੈਂਬਰ ਪਾਰਲੀਮੈਂਟ ਸ਼੍ਰੀ ਵਿਜੇਂਦਰ ਸਿੰਗਲਾ ਜੀ। ਨਹੀਂ, ਮੈਂ ਉਮੀਦਵਾਰ ਨਹੀਂ ਕਹਿਣਾ ਸਰ। ਮੈਂ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਮਿਲਿਆ, ਮੈਨੂੰ ਐਮਪੀ ਸਾਹਿਬ ਹੀ ਕਹਿ ਰਿਹਾ, ਕਿਉਂਕਿ ਤੁਹਾਡੇ ਤੇ ਪੂਰੇ ਹਲਕੇ ਤੇ ਮਾਣ ਹੈ ਇੰਨਾ ਏ। ਇਹਨਾਂ ਦੀਆਂ ਪਿਛਲੀਆਂ ਪ੍ਰਾਪਤੀਆਂ ਦੇਖਦੇ ਹੋਏ ਅਸੀਂ ਇਹਨਾਂ ਨੂੰ ਐਮਪੀ ਸਾਹਿਬ ਹੀ ਕਹਾਂਗੇ। ਜਿੰਨਾ ਇਹਨਾਂ ਨੇ ਪਿੱਛੇ ਕੰਮ ਕੀਤਾ ਸੰਗਰੂਰ 'ਚ, ਤੇ ਉਹ ਸਾਰਾ ਸਾਡਾ ਪੜ੍ਹਿਆ ਲਿਖਿਆ ਇਲਾਕਾ ਏ, ਸਾਰੇ ਇਲਾਕੇ ਨੂੰ ਪਤਾ ਏ ਕਿ ਕਿਵੇਂ ਸੰਗਰੂਰ ਦੇ ਵਿੱਚ ਇਹ ਪੀਜੀਆਈ ਲੈ ਕੇ ਆਏ, ਕਿਵੇਂ 300 ਬੈੱਡ ਦੀ ਪੀਜੀਆਈ ਤੇ 100 ਬੈੱਡ ਦਾ, ਕਿਉਂਕਿ ਮਾਲਵਾ ਪੱਟੀ ਤੁਹਾਨੂੰ ਸਾਰਿਆਂ ਨੂੰ ਪਤਾ ਏ ਕੈਂਸਰ ਦੀ ਲਪੇਟ ਦੇ ਵਿੱਚ ਹੈ, ਚਾਹੇ ਉਹ ਸੰਗਰੂਰ ਹੋਵੇ, ਬਰਨਾਲਾ ਹੋਵੇ, ਬਠਿੰਡਾ ਹੋਵੇ, ਉੱਥੇ 300, 100 ਬੈੱਡ ਦਾ ਕੈਂਸਰ ਹਸਪੀਟਲ ਲੈ ਕੇ ਆਏ। ਇਹ ਦੋ ਦੋ ਪ੍ਰੋਜੈਕਟ ਹੀ ਇੱਕ ਐਮਪੀ ਲਈ ਇਹੋ ਜਿਹੇ ਨੇ, ਚਾਰ ਚਾਰ ਵਾਰ ਐਮਪੀ ਬਣਨ ਤੋਂ ਬਾਅਦ ਨਹੀਂ ਕਰ ਸਕਦਾ ਕੋਈ ਐਮਪੀ, ਜਿਹੜੇ ਨੇ ਇੱਕ ਟੈਨਿਓਰ ਦੇ ਵਿੱਚ ਕੀਤੇ, 9 ਤੇ 14 ਤੱਕ ਕੀਤੇ। ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਨੈੱਟ ਚਲਾਉਂਦੇ, ਤੁਹਾਨੂੰ ਪਤਾ, 1 ਮਿੰਟ 'ਚ ਖੋਲ੍ਹ ਕੇ ਪਤਾ ਲੱਗ ਜਾਣਾ ਵੀ ਇਹ ਦੋ ਪ੍ਰਾਪਤੀਆਂ ਸਿੰਗਲਾ ਦੀਆਂ ਬਹੁਤ ਵੱਡੀਆਂ ਨੇ। ਜੇ ਪੀਡਬਲਯੂਡੀ ਦੇ ਮਿਨਿਸਟਰ ਬਣੇ ਤਾਂ ਸਾਡੇ ਇਲਾਕੇ ਦੀਆਂ, ਮੈਂ ਨਹੀਂ ਕਹਿੰਦਾ ਸਾਰੀਆਂ, ਪਰ ਉਹਨੇ 80-90% ਸੜਕਾਂ ਸਾਡੇ ਇਲਾਕੇ ਦੀਆਂ ਉਦੋਂ ਸਿੰਗਲਾ ਜੀ ਨੇ ਬਣਾਈਆਂ।
ਸਾਡੇ ਪਿਛਲੇ ਜਦੋਂ ਹੜ੍ਹ ਆਏ ਸੀ ਬਰਸਾਤ ਦੇ ਵਿੱਚ, ਸਾਡੇ ਖਰੜ ਦੇ ਤਿੰਨ ਨੌਜਵਾਨ ਤੀੜੇ ਹੜ੍ਹ ਗਏ ਸੀ। ਉਹਨਾਂ ਦੀ ਡੈੱਡ ਬੋਡੀ ਵੀ ਤਿੰਨਾਂ ਦੀ ਸਾਨੂੰ ਕਾਫੀ ਦਿਨਾਂ ਬਾਅਦ ਮਿਲੀ ਸੀ। ਉਸ ਨਦੀ ਤੇ ਪੁਲ, ਇਹਨਾਂ ਨੇ ਪੁਲ ਬਣਾਇਆ, ਨਗਲੀਆਂ ਸੁਹਾਲੀ ਪੁਲ ਬਣਾਇਆ, ਸ਼ਾਮੀਪੁਰ ਪੁਲ ਬਣਾਇਆ, ਪੂਰੇ ਹਲਕੇ 'ਚ ਬਹੁਤ ਜ਼ਿਆਦਾ ਵਿਕਾਸ ਕਰਾਏ ਤੇ ਸਿੱਖਿਆ ਮੰਤਰੀ ਰਹਿੰਦੇ ਹੋਏ ਸਾਡੇ ਅੰਤਾਂ ਦੇ ਸਕੂਲ ਅਪਗ੍ਰੇਡ ਕਰਾਏ। ਇਹ ਸਾਡੇ ਲੋਕ, ਇਲਾਕੇ ਦੇ ਲੋਕ ਅਹਿਸਾਨ ਫਰਾਮੋਸ਼ ਲੋਕ ਨਹੀਂ ਹੈਗੇ, ਇਹ ਅਹਿਸਾਨ ਮੋੜਦੇ ਹੈ। ਇਹਨਾਂ ਦਾ ਅਹਿਸਾਨ ਮੋੜਨਗੇ, ਇਹਨਾਂ ਨੂੰ ਵੱਡੀ ਲੀਡ ਦਵਾਉਣਗੇ ਇੱਥੋਂ, ਕਿਉਂਕਿ ਜਿਹੜੀ ਇੱਥੇ ਬੀਜੇਪੀ ਪਾਰਟੀ ਹੈ, ਇੱਕ ਫਿਰਕਾ ਪ੍ਰਸਤ ਪਾਰਟੀ ਹੈ, ਸਾਨੂੰ ਵੰਡਣਾ ਚਾਹੁੰਦੀ ਹੈ, ਧਰਮ ਦੇ ਨਾਂ ਤੇ ਵੰਡਣਾ ਚਾਹੁੰਦੀ ਹੈ। ਪਰ ਸਾਡਾ ਪੰਜਾਬ ਦਾ ਜੋ ਹਿੰਦੂ ਵੀ ਵੋਟਰ ਹੈ, ਚਾਹੇ ਸਿੱਖ ਵੋਟਰ ਹੈ, ਸਿਆਣਾ ਵੋਟਰ ਹੈ, ਉਹ ਸਾਰਾ ਸੋਚ ਵਿਚਾਰ ਕੇ ਹੀ ਵੋਟ ਪਾਊਗਾ, ਕਿਉਂਕਿ ਮੰਦਰ ਨੇ, ਮਸਜਿਦ ਨੇ, ਗੁਰਦੁਆਰੇ ਨੇ, ਠੀਕ ਹੈ, ਸਾਡੀ ਆਸਥਾ ਹੋਣੀ ਚਾਹੀਦੀ ਹੈ, ਪਰ ਖਾਣ ਨੂੰ ਨਹੀਂ ਦੇਣਾ। ਬੰਦੇ ਦੇ ਕੰਮ ਬੋਲਦੇ ਨੇ। 10 ਸਾਲ ਦੇ ਵਿੱਚ ਮੋਦੀ ਸਾਹਿਬ ਨੇ ਕੋਈ ਇਹੋ ਜਿਹਾ ਕੰਮ ਨਹੀਂ, ਇੱਕ ਕੰਮ ਨਹੀਂ ਦੱਸ ਸਕਦੇ ਜਿਹਦੇ ਸਿਰ ਤੇ ਉਹਨਾਂ ਨੂੰ ਵੋਟ ਮਿਲੇ। ਦੂਜੇ ਪਾਸੇ ਸਾਡੇ ਮਨਮੋਹਨ ਸਿੰਘ ਜੀ 10 ਸਾਲ ਰਹੇ ਹੈ, ਉਹਨੇ ਇੰਨੇ ਜ਼ਿਆਦਾ ਕੰਮ ਕੀਤੇ ਨੇ ਕਿ 8 ਦੇ ਵਿੱਚ ਜੋ ਰਿਸੈਸ਼ਨ ਆਇਆ, ਪੂਰੀ ਦੁਨੀਆ ਹਿੱਲੀ ਹੈ, ਪਰ ਸਾਡਾ ਮੁਲਕ ਸਮੂਥ ਰਿਹਾ। ਸਾਡੀ ਪਾਰਟੀ ਕੰਮ ਵਿੱਚ ਵਿਸ਼ਵਾਸ ਰੱਖਦੀ ਹੈ। ਇਸ ਫਿਰਕਾ ਪ੍ਰਸਤ ਜੋੜੀ ਨੇ, ਮੋਦੀ ਸ਼ਾਹ ਦੀ ਜੋੜੀ ਨੇ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਕਿਵੇਂ 10 ਸਾਲ ਜਿੰਨਾ ਤਪਾ ਸਕਦੇ ਤਪਾਇਆ, ਪਰ ਉਸ ਮਾਂ ਦੇ ਪੁੱਤ ਦੇ ਮੱਥੇ ਤੇ ਕਦੇ ਸ਼ਿਕਨ ਨਹੀਂ ਆਈ, ਕਦੇ ਉਹਨੇ ਤਲਖੀ ਨਹੀਂ ਮੰਨੀ। ਉਹਦੀ ਸਦੱਸਤਾ ਖੋਹ ਲਈ, ਉਹਦੇ ਕੋਲੋਂ ਘਰ ਖਾਲੀ ਕਰਾ ਲਿਆ। 10-10 ਸਾਲ ਦੇ ਹਾਰੇ ਹੋਏ ਐਮਪੀ ਘਰ ਲਈ ਬੈਠੇ ਦਿੱਲੀ 'ਚ, ਪਰ 3 ਦਿਨ ਦੇ ਵਿੱਚ ਵਿੱਚ ਉਹਨੂੰ ਨੋਟਿਸ ਦੇ ਦਿੱਤਾ ਵੀ ਘਰ ਖਾਲੀ ਕਰ ਦੇ, ਉਹਨੇ 1 ਮਿੰਟ 'ਚ ਖਾਲੀ ਕਰਤਾ। ਇਹ ਸਾਡੇ, ਪਰ ਅੱਜ ਜੋ ਰਾਹੁਲ ਗਾਂਧੀ ਦਾ ਕੰਮ ਬੋਲ ਰਿਹਾ ਏ, ਉਹਦੇ ਸਿਰ ਤੇ ਪੂਰਾ ਵਰਲਡ ਕਹਿ ਰਿਹਾ ਏ ਕਿ ਇੱਕ ਕਾਂਗਰਸ ਦੀ ਹਨੇਰੀ ਆਉਣੀ ਹੈ, ਜਿਹਦੇ ਵਿੱਚ ਇਹ ਮੋਦੀ, ਤੁਸੀਂ ਦੇਖ ਹੀ ਰਹੇ ਹੈ, ਹਰ ਤੀਜੇ ਦਿਨ ਐਵੇਂ ਦੇ ਬਿਆਨ, ਪੀਐਮ ਲੈਵਲ ਦੇ ਬਿਆਨ ਨਹੀਂ ਹੈਗੇ। ਸਿੱਧਾ ਇੱਦਾਂ ਕਿਸੇ ਟਾਰਗੇਟ ਕਰਕੇ, ਕਿਸੇ ਧਰਮ ਨੂੰ ਟਾਰਗੇਟ ਕਰਕੇ ਪਹਿਲਾਂ ਬੋਲਦਾ ਏ, ਮੁੜ ਕੇ ਕਹਿੰਦਾ ਮੇਰੇ ਤਾਂ ਨੇੜਤੀ ਬਹੁਤ ਹੈ। ਜੇ ਆਪਾਂ ਗੱਲ ਕਰੀਏ ਬਦਲਾਅ ਵਾਲਿਆਂ ਦੀ, ਜਿਨ੍ਹਾਂ ਦੇ ਇੱਕ ਵਾਰ ਅਸੀਂ ਝਾਂਸੇ 'ਚ ਆ ਗਏ, ਝਾਂਸੇ 'ਚ ਵੀ ਇੰਨੀ ਬੁਰੀ ਤਰ੍ਹਾਂ ਆਏ ਕਿ 92 ਸੀਟਾਂ ਦੇ ਦਿੱਤੀਆਂ। ਸਾਡੀ ਇੱਥੇ ਜੋ ਐਮਐਲਏ ਬੀਬੀ, ਉਹ ਕਹਿੰਦੀ ਚੁਟਕੀਆਂ 'ਚ ਮੈਂ ਤਾਂ ਸਾਰਾ ਕੁਝ ਕਰ ਦੂੰਗੀ। ਤੁਸੀਂ ਦੱਸੋ ਕਿਆ ਕਰਿਆ ਚੁਟਕੀਆਂ 'ਚ?
ਇੱਕ ਤਸਲਾ ਵੀ, ਇੱਕ ਤਸਲਾ ਵੀ ਕਿਸੇ ਸੜਕ ਤੇ ਪ੍ਰੀਮਿਕਸ ਦਾ ਨਹੀਂ ਪਾਇਆ ਪੂਰੀ ਕੰਸਟੀਚੁਐਂਸੀ 'ਚ। ਸੜਕਾਂ ਦਾ ਬੁਰਾ ਹਾਲ ਹੈ, ਜੇ ਤੁਹਾਡੇ ਕੋਲ ਲੇਟ ਆਏ ਤਾਂ 1 ਘੰਟਾ ਤਾਂ ਸੜਕਾਂ ਦੀ ਕਰਤੂਤ ਹੈ। ਸੜਕਾਂ ਹੀ ਇੰਨਾ ਮਾੜੀਆਂ ਹੈ ਹਲਕੇ 'ਚ ਸਿੰਗਲਾ ਸਾਹਿਬ ਸਵੇਰ ਦੇ, ਪਰ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਵੀ ਇੱਥੇ 5 ਮਿੰਟ 'ਚ ਪਹੁੰਚਣਾ ਹੁੰਦਾ, ਉੱਥੇ 25 ਮਿੰਟ 'ਚ ਪਹੁੰਚ ਹੁੰਦਾ। ਪਰ ਇਹਨਾਂ ਦੇ ਉਲਟ ਸਿੰਗਲਾ ਸਾਹਿਬ ਨੇ ਸਾਡੇ ਹਲਕੇ ਦੀਆਂ ਸਾਰੀਆਂ ਸੜਕਾਂ ਬਣਾਤੀਆਂ ਸੀ। ਮੈਂ ਤਾਂ ਅਰਦਾਸ ਕਰਦਾ, ਬੇਨਤੀ ਕਰਦਾ ਭਰਾਵੋ ਤੁਹਾਡੇ ਅੱਗੇ, ਆਪਣਾ ਇੱਕ ਇੱਕ ਕੀਮਤੀ ਵੋਟ ਇਹਨਾਂ ਨੂੰ ਪੂਰਾ ਵਾਹ ਲਾ ਦਿਓ। ਦਿਨ 10-12 ਨੇ, 10-12 ਦਿਨ ਆਪਾਂ ਕੋਈ ਆਪਣਾ ਇਹੋ ਜਿਹਾ ਚੈਨਲ ਨਾ ਛੱਡੀਏ, ਕੋਈ ਰਿਸ਼ਤੇਦਾਰ, ਕੋਈ ਦੋਸਤ, ਕੋਈ ਮਿੱਤਰ, ਕੋਈ ਸਾਡਾ ਚੈਨਲ ਐਵੇਂ ਦਾ ਨਾ ਹੋਵੇ ਜਿੱਥੇ ਅਸੀਂ ਪਹੁੰਚ ਨਾ ਕਰ ਸਕੀਏ। ਬਾਅਦ 'ਚ ਤਕਲੀਫ ਹੋਣੀ ਹੈ ਵੀ ਸਾਨੂੰ ਇੱਥੇ ਪਹੁੰਚ ਕਰਨੀ ਚਾਹੀਦੀ ਸੀ। ਆਪਾਂ ਸਾਰੇ ਸ਼ਹਿਰ ਨਿਵਾਸੀ ਬੈਠੇ ਹਾਂ, ਤੁਹਾਡੀਆਂ ਰਿਸ਼ਤੇਦਾਰੀਆਂ ਖਰੜ ਵਿੱਚ, ਕੁਰਾਲੀ ਵਿੱਚ, ਮੋਰਿੰਡੇ ਵਿੱਚ, ਮੋਹਾਲੀ ਵਿੱਚ, ਸਾਰੇ ਕਿਤੇ ਹੋਣਗੀਆਂ, ਨਵੇਂ ਗਾਉਂ ਹੋਣਗੀਆਂ, ਹਰ ਜਗ੍ਹਾ। ਪਲੀਜ਼ ਕਿਰਪਾ ਕਰਕੇ ਸਿੰਗਲਾ ਸਾਹਿਬ ਦੇ ਹੱਕ 'ਚ ਇੱਕ ਲਹਿਰ ਬਣਾ ਦਿਓ।
ਬਹੁਤ ਹੈ, ਚਾਹੇ ਕੰਢੀ ਏਰੀਏ ਦੇ ਪਾਣੀ ਦਾ ਮੁੱਦਾ ਹੈ, ਚਾਹੇ ਕਈ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦਾ ਮੁੱਦਾ ਹੈ, ਕਈ ਜਗ੍ਹਾ ਦੇ ਉੱਪਰ ਪਾਣੀ ਨੀਵਾਂ ਹੋ ਗਿਆ ਉਹਦਾ ਮੁੱਦਾ ਹੈ। ਮੁੱਦੇ ਤਾਂ ਕਈ ਹੈ, ਚਾਹੇ ਮੋਹਾਲੀ ਏਅਰਪੋਰਟ ਨੂੰ ਕੈਨੇਡਾ ਤੇ ਸਿੰਗਾਪੁਰ ਦੀ ਫਲਾਈਟ ਦਾ ਮੁੱਦਾ ਹੈ। ਇਹ ਮੁੱਦੇ ਤਾਂ ਕਈ ਹੈ। ਇਹ ਸਾਰੇ ਮੁੱਦਿਆਂ ਨੂੰ ਫਰੇਮ ਕਰਕੇ ਆਉਣ ਵਾਲੇ ਸਮੇਂ 'ਚ ਪੂਰਾ ਪਲਾਨ ਅਨਵੀਲ ਕਰਾਂਗੇ ਔਰ ਵਾਅਦਾ ਮੇਰਾ ਹੈ, ਇਸ ਇਲਾਕੇ ਨੂੰ ਇੱਕ ਨੰਬਰ ਦਾ ਇਲਾਕਾ ਬਣਾਵਾਂਗੇ ਹਰ ਤਰ੍ਹਾਂ ਦੀ ਸਹੂਲਤ ਦੇ ਪੱਖੋਂ।
ਸ਼੍ਰੀ ਅਨੰਦਪੁਰ ਸਾਹਿਬ ਹਲਕਾ ਔਰ ਇਸ ਦੇ ਵਿੱਚ ਮਾਈਨਿੰਗ, ਮਾਈਨਿੰਗ ਹਮੇਸ਼ਾ ਹੀ ਬਹੁਤ ਵੱਡਾ ਮੁੱਦਾ ਰਿਹਾ ਹੈ, ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਇਹ ਸਮਝਦਾ ਕਿ 2022 ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਬਹੁਤ ਜ਼ੋਰਦਾਰ ਤਰੀਕੇ ਨਾਲ ਮਾਈਨਿੰਗ ਨੂੰ 3 ਮਹੀਨਿਆਂ ਦੇ ਅੰਦਰ ਅੰਦਰ ਬੰਦ ਕਰਨ ਦੀ, ਇਲੀਗਲ ਮਾਈਨਿੰਗ ਨੂੰ ਬੰਦ ਕਰਨ ਦੀ ਜ਼ੁਬਾਨ ਦਿੱਤੀ ਸੀ ਜਾਂ ਐਲਾਨ ਕੀਤਾ ਸੀ। ਅੱਜ 2.25 ਸਾਲ ਹੋ ਗਏ, ਸੂਬੇ ਦੀ ਸਰਕਾਰ ਨੇ ਉਸ ਗੱਲ ਦੇ ਉੱਪਰ ਕੋਈ ਪੈਰਵਾਈ ਨਹੀਂ ਕੀਤੀ ਔਰ ਮੈਂ ਉਮੀਦ ਕਰਦਾ ਕਿ ਸੂਬੇ ਦੀ ਸਰਕਾਰ ਉਸ ਦੇ ਉੱਪਰ ਆਪਣੀ ਨਿਗਾਹ ਲਗਾਵੇ, ਕਿਉਂਕਿ ਬਹੁਤ ਸਾਰਾ ਐਨਵਾਇਰਮੈਂਟ ਉਹਦੇ ਨਾਲ ਖਰਾਬ ਹੋ ਰਿਹਾ ਹੈ ਔਰ ਇਹ ਗੱਲ ਨੂੰ ਬਹੁਤ ਜਲਦੀ ਕਰਨ ਦੀ ਜ਼ਰੂਰਤ ਹੈ। ਔਰ ਇਕੱਲੀ ਇਹ ਗੱਲ ਨਹੀਂ, ਚਾਹੇ ਉਹਨਾਂ ਨੇ ਬੇਰੁਜ਼ਗਾਰੀ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਚਾਹੇ ਉਹਨਾਂ ਨੇ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨ ਦੀ ਗੱਲ ਕੀਤੀ, ਚਾਹੇ ਉਹਨਾਂ ਨੇ ਵੀਆਈਪੀ ਕਲਚਰ ਨੂੰ ਪੰਜਾਬ ਚੋਂ ਖਤਮ ਕਰਨ ਦੀ ਗੱਲ ਕੀਤੀ, ਜਾਂ ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਪੰਜਾਬ ਦੇ ਮੁਤੱਲਕ ਕਹੀਆਂ, ਜਦੋਂ ਮੁਆਵਜ਼ੇ ਦੀ ਗੱਲ ਆਈ ਸੀ, ਆਪਾਂ ਨੂੰ ਪਤਾ ਜਦੋਂ ਹੜ੍ਹਾਂ ਦਾ ਪਾਣੀ ਆਇਆ, ਉਹਦਾ ਮੁਆਵਜ਼ਾ ਵੀ ਕਿਸੇ ਨੂੰ ਮਿਲਿਆ ਨਹੀਂ।
ਰਾਮ ਮੰਦਿਰ ਦੀ ਗੱਲ ਕਰਦੇ ਨੇ ਮੋਦੀ ਜੀ, ਰਾਮ ਮੰਦਿਰ ਦੀ ਗੱਲ ਕਰਦੇ ਨੇ ਕਿ ਅਗਰ ਕਾਂਗਰਸ ਆਈ ਤਦ ਉਹ ਬੁਲਡੋਜ਼ਰ ਚਲਾਉਣਗੇ ਰਾਮ ਮੰਦਿਰ ਤੇ। ਆਪ ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਉਹਨਾਂ ਦੇ ਕਿਸੇ ਬਿਆਨ ਨੂੰ ਕਿਸੇ ਤਰੀਕੇ ਨਾਲ ਨਹੀਂ ਦੇਖਦਾ। ਮੈਂ ਇੱਕੋ ਤਰੀਕੇ ਨਾਲ ਦੇਖਦਾ ਕਿ ਉਹਨਾਂ ਦੇ ਹੁਣ ਬੁਖਲਾਹਟ ਆ ਚੁੱਕੀ ਹੈ, ਉਹਨਾਂ ਨੂੰ ਸਮਝ ਆ ਗਿਆ ਵੀ ਗਰਾਊਂਡ ਹਿਲ ਚੁੱਕਿਆ ਹੈ। ਚੋਣ ਜਾਬਤੇ ਤੋਂ ਪਹਿਲਾਂ ਉਹਨਾਂ ਨੂੰ ਲੱਗਦਾ ਸੀ ਕਿ ਬੀਜੇਪੀ ਦੀ ਤੀਜੀ ਵਾਰ ਸਰਕਾਰ ਬਣ ਰਹੀ ਹੈ, ਇਸ ਕਰਕੇ ਉਹ ਹੋਰ ਤਰ੍ਹਾਂ ਗੱਲ ਕਰਦੇ ਸੀ। ਹੁਣ ਜਦੋਂ ਬੁਖਲਾਹਟ ਆ ਗਈ ਹੈ ਤਾਂ ਉਸ ਤਰ੍ਹਾਂ ਹੁਣ ਐਸੇ ਬਿਆਨਬਾਜ਼ੀ ਦੇ ਉੱਪਰ
ਅੰਬਾਨੀ ਅਡਾਨੀ ਦੀ ਗੱਲ ਜਿਹੜੀ ਸੀਗੀ ਕਿ ਅੰਬਾਨੀ ਅਡਾਨੀ, ਉਸ ਤੇ ਵੀ ਉਹਨਾਂ ਨੇ ਇੱਕ ਤਿੱਖਾ ਵਾਰ ਕੀਤਾ ਹੈ ਕਾਂਗਰਸ ਨੂੰ ਲੈ ਕੇ, ਟੈਂਪੂ ਦੀ ਗੱਲ ਕੀਤੀ ਹੈ ਕਿ ਕੈਸ਼ ਭਰ ਭਰ ਕੇ ਕਿ ਜਿਹੜਾ ਕਿ ਅੰਬਾਨੀ ਅਡਾਨੀ ਵੱਲੋਂ ਉੱਧਰ ਗਿਆ, ਉਸ ਨੂੰ ਆਪ ਕਿਵੇਂ ਵੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਜਿਹੜੇ ਇਲੈਕਟੋਰਲ ਬੌਂਡ ਵਾਲੀ ਗੱਲ ਆਈ ਸੀ ਨਾ, ਇਲੈਕਟੋਰਲ ਬੌਂਡਸ ਨੇ ਸਾਰਾ ਕੰਮ ਕਲੀਅਰ ਕਰਤਾ ਸਾਰੇ ਦੇਸ਼ ਨੂੰ, ਔਰ ਇਲੈਕਟੋਰਲ ਬੌਂਡਸ ਨੇ ਸਾਰਾ ਕੰਮ ਕਲੀਅਰ ਕਰਤਾ ਸਾਰੇ ਦੇਸ਼ ਨੂੰ ਕਿ ਕਿਸ ਤਰੀਕੇ ਨਾਲ ਬੀਜੇਪੀ ਦੀ ਸਰਕਾਰ ਨੇ ਲੋਕਾਂ ਤੋਂ ਪਹਿਲਾਂ ਲੋਕਾਂ ਦੀਆਂ ਬਾਹਾਂ ਮਰੋੜੀਆਂ, ਫਿਰ ਇਲੈਕਟੋਰਲ ਬੌਂਡਸ ਲੈ ਕੇ ਉਹਨਾਂ ਦੀਆਂ ਬਾਹਾਂ ਨੂੰ ਢਿੱਲਾ ਛੱਡਤਾ।
ਸਰ, ਅੱਜ ਚਲਦੀ ਚਲਦੀ ਤੁਸੀਂ ਸਟੇਜ ਤੇ ਖੜੇ ਸੀ ਕਿ ਧਾਰਮਿਕ ਸਥਾਨ, ਮੰਦਿਰ, ਮਸਜਿਦ, ਗੁਰਦੁਆਰੇ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ।
ਕੀ ਕਿਹਾ?
ਕਿ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ?
ਨਹੀਂ, ਮੈਨੂੰ ਨਹੀਂ ਪਤਾ ਕਿਸ ਨੇ ਗੱਲ ਕਹੀ ਹੈ, ਪਰ ਲੇਕਿਨ ਮੈਨੂੰ ਤਾਂ ਖੁਦ ਪਤਾ ਹੈ ਕਿ ਕੋਵਿਡ ਦੇ ਵਿੱਚ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਮੰਦਿਰ ਕਮੇਟੀਆਂ ਨੇ, ਡੇਰਿਆਂ ਦੀਆਂ ਕਮੇਟੀਆਂ ਨੇ ਸਰਕਾਰ ਦੇ ਨਾਲ ਮਿਲ ਕੇ ਦੱਬ ਕੇ ਆਪਣਾ ਸਹਿਯੋਗ ਕੀਤਾ। ਮੈਂ ਤਾਂ ਇੰਚਾਰਜ ਮੰਤਰੀ ਸੀਗਾ ਇਸ ਜ਼ਿਲ੍ਹੇ ਦਾ ਤੇ ਮੈਨੂੰ ਪਤਾ ਕਿ ਕਿਸ ਤਰੀਕੇ ਦੇ ਨਾਲ ਇਹ ਸੇਵਾ ਹੋਈ ਤੇ ਕਿਸ ਤਰ੍ਹਾਂ ਉਸ ਸੰਕਟ ਚੋਂ, ਜਿਹੜੀ ਕੁਦਰਤੀ ਆਫਤਾਂ ਆਈਆਂ ਸੀਗੀਆਂ, ਉਹਦੇ ਵਿੱਚੋਂ ਪੰਜਾਬ ਕਿਵੇਂ ਬਾਹਰ ਨਿਕਲਿਆ ਬਚ ਕੇ। ਤੋ ਇਸ ਕਰਕੇ ਮੈਨੂੰ ਨਹੀਂ ਪਤਾ ਕਿ ਕਿਸ ਨੇ ਇਹੋ ਜਿਹੀ ਕੋਈ ਗੱਲ ਕਹੀ ਹੈ, ਪਰ ਲੇਕਿਨ ਜਿਹੜੀ ਗੱਲ ਮੇਰੇ ਜ਼ਿਹਨ ਦੀ ਹੈ, ਉਹ ਇਹ ਬਿਲਕੁਲ ਕਲੀਅਰ ਹੈ ਕਿ ਅਗਰ ਅਸੀਂ ਕੋਵਿਡ ਵਰਗੀ ਗੱਲ ਤਾਂ ਇੱਕ ਪਾਰਟ ਹੈ। ਕਦੇ ਵੀ ਪੰਜਾਬ, ਕਦੇ ਵੀ ਕਿਸੇ ਜਗ੍ਹਾ ਤੇ ਕੋਈ ਲੋੜ ਪਈ ਹੈ, ਪੰਜਾਬ ਨੇ ਤੇ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਮੂਹਰੇ ਹੋ ਕੇ ਹਰ ਸੇਵਾ ਵਿੱਚ ਵੱਡੇ ਪੱਧਰ ਦਾ ਹਿੱਸਾ ਪਾਇਆ।